ਵਡਹੰਸ ਮਹੱਲਾ ਤੀਜਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨ ਹੋਏ। ਇਹ ਜਗਤ ਭਰਮ ਭੁਲਾਇਆ, ਵਿਰਲਾ ਬੂਝੈ ਕੋਇ। ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨ ਹੋਏ। ਤੀਸਰੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 558 ਦੇ ਉੱਪਰ ਵਡਹੰਸ ਮਹੱਲਾ ਤੀਜਾ ਘਰ ਪਹਿਲਾ, ਪਹਿਲੇ ਘਰ ਦੇ ਵਿੱਚ ਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ। ਅਰਥਾਤ ਕਿ ਓੰਕਾਰ ਇੱਕ ਹੈ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੇ ਬਚਨ ਦੇ ਪਹਿਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਮਨ ਮੈਲੈ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਮਨ ਮੈਲੈ ਸਭ ਕਿਛ ਮੈਲਾ, ਅਰਥਾਤ ਕਿ ਜੇਕਰ ਜੀਵ ਦਾ ਮਨ ਮੈਲਾ ਹੈ, ਤਾਂ ਮਹਾਰਾਜ ਕਹਿੰਦੇ ਉਹਦੇ ਲਈ ਸਾਰਾ ਕੁਝ ਹੀ ਮੈਲਾ ਹੈ ਭਾਈ। ਜਿਵੇਂ ਕਹਿੰਦੇ ਨਾ, ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ। ਸੋ ਇਵੇਂ ਹੀ ਮਹਾਰਾਜ ਇੱਥੇ ਵੀ ਕਿਰਪਾ ਕਰਦੇ ਨੇ ਕਿ ਮੈਲੇ ਮਨ ਵਾਲੇ, ਮੈਲੇ ਕੁਚੈਲੇ ਜੀਵ ਦੇ ਲਈ ਮਹਾਰਾਜ ਕਹਿੰਦੇ ਸਾਰਾ ਕੁਝ ਹੀ ਮੈਲਾ ਹੋ ਨਿਬੜਦਾ ਹੈ। ਔਰ ਤਨ ਧੋਤੈ ਮਨ ਹੱਛਾ ਨਾ ਹੋਏ। ਕੇਵਲ ਤੇ ਕੇਵਲ ਤਨ ਨੂੰ ਧੋਤਿਆਂ ਬਾਹਰੀ ਇਸ਼ਨਾਨ ਦੇ ਨਾਲ ਜਿਹੜਾ ਮਨ ਹੈ ਭਾਈ ਹੱਛਾ ਨਹੀਂ ਹੁੰਦਾ, ਚੰਗਾ ਨਹੀਂ ਹੁੰਦਾ, ਸਾਫ਼ ਸਵੱਛ ਨਹੀਂ ਹੁੰਦਾ। ਕਹਿੰਦੇ ਇਹ ਜਗਤ ਭਰਮ ਭੁਲਾਇਆ, ਵਿਰਲਾ ਬੂਝੈ ਕੋਏ। ਇਹ ਜਗਤ ਭਰਮ ਭੁਲਾਇਆ, ਪਰੰਤੂ ਮਹਾਰਾਜ ਕਹਿੰਦੇ ਸਾਰਾ ਜਗਤ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਾਨੋ ਆਪ ਹੀ ਭਰਮਾਂ 'ਚ ਭੁਲਾਇਆ ਹੋਇਆ ਹੈ, ਕਰਮਾਂ ਕਾਂਡਾਂ ਦੇ ਵਿੱਚ ਉਲਝਾਇਆ ਹੋਇਆ। ਲੋਕੀ ਤਨ ਨੂੰ ਧੋ ਕੇ ਮਨ ਦੀ ਮੈਲ ਨਿਵਰਤੀ ਕਰਨ ਦਾ ਯਤਨ ਕਰਦੇ ਹਨ। ਮਹਾਰਾਜ ਕਹਿੰਦੇ ਵਿਰਲਾ ਬੂਝੈ ਕੋਏ, ਪਰੰਤੂ ਅਸਲੀਅਤ ਜਾਂ ਯਥਾਰਥ ਨੂੰ ਕੋਈ ਵਿਰਲਾ ਹੀ ਗੁਰਮੁਖ ਗੁਰੂ ਪਿਆਰਾ ਬੁੱਝਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਜਪ ਮਨ ਮੇਰੇ ਤੂੰ ਏਕੋ ਨਾਮ, ਸਤਿਗੁਰ ਦੀਆ ਮੋ ਕਉ ਏਹੁ ਨਿਧਾਨ। ਰਹਾਉ। ਜਪ ਮਨ ਮੇਰੇ ਤੂੰ ਏਕੋ ਨਾਮ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਮੇਰੇ ਮਨਾ, ਤੂੰ ਕੇਵਲ ਤੇ ਕੇਵਲ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਨੂੰ ਜਪਣਾ ਕਰ। ਔਰ ਪਾਤਸ਼ਾਹ ਕਹਿੰਦੇ, ਸਤਿਗੁਰ ਦੀਆ ਮੋ ਕਉ ਏਹੁ ਨਿਧਾਨ। ਰਹਾਉ। ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ, ਮਹਾਰਾਜ ਕਹਿੰਦੇ, ਇਹ ਨਾਮ ਰੂਪੀ ਖਜ਼ਾਨਾ ਬਖਸ਼ਿਆ ਹੈ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਰੂਪੀ ਖਜ਼ਾਨਾ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਸਿੱਧਾਂ ਕੇ ਆਸਣ ਜੇ ਸਿੱਖੈ, ਇੰਦਰੀ ਵਸ ਕਰ ਕਮਾਏ। ਮਨ ਕੀ ਮੈਲ ਨ ਉਤਰੈ, ਹਉਮੈ ਮੈਲ ਨ ਜਾਏ। ਸਿੱਧਾਂ ਕੇ ਆਸਣ ਜੇ ਸਿੱਖੈ, ਅਰਥਾਤ ਕਿ ਮੰਤਰਾਂ ਦੇ ਜ਼ੋਰ ਨਾਲ ਕਰਾਮਾਤੀ ਤਾਕਤਾਂ ਨੂੰ ਹਾਸਲ ਕਰਨੇ ਵਾਲੇ ਸਿੱਧ ਪੁਰਸ਼ਾਂ ਦੇ ਬੇਸ਼ੱਕ ਕੋਈ ਜੀਵ ਆਸਣ ਵੀ ਸਿੱਖ ਲਵੇ। ਔਰ ਮਹਾਰਾਜ ਕਹਿੰਦੇ, ਆਸਣਾਂ ਦੇ ਨਾਲ ਨਾਲ ਇੰਦਰੀ ਵਸ ਕਰ ਕਮਾਏ, ਅਰਥਾਤ ਕਿ ਆਪਣੀਆਂ ਇੰਦਰੀਆਂ ਨੂੰ ਨਿਯੰਤਰਣ ਦੇ ਵਿੱਚ ਕਰਕੇ, ਕਾਬੂ ਜਾਂ ਕੰਟਰੋਲ ਦੇ ਵਿੱਚ ਕਰਕੇ ਕਮਾਉਣਾ ਕਰੇ ਹਠ ਯੋਗ ਨੂੰ। ਮਹਾਰਾਜ ਕਹਿੰਦੇ, ਐਵੇਂ ਵੀ ਗੱਲ ਨਹੀਂ ਬਣਦੀ। ਕਹਿੰਦੇ, ਮਨ ਕੀ ਮੈਲ ਨ ਉਤਰੈ, ਹਉਮੈ ਮੈਲ ਨ ਜਾਏ। ਤੇ ਸਿੱਧ ਜੋਗੀਆਂ ਵਾਲੇ ਆਸਣ ਕਰਕੇ, ਇੰਦਰੀਆਂ ਨੂੰ ਵਸ ਦੇ ਵਿੱਚ ਕਰਕੇ ਹਠ ਯੋਗ ਕਮਾਉਣ ਦੇ ਨਾਲ ਵੀ ਮਨ ਦੀ ਮੈਲ ਉਤਰਦੀ ਨਹੀਂ। ਔਰ ਪਾਤਸ਼ਾਹ ਕਹਿੰਦੇ, ਹਉਮੈ ਮੈਲ ਨਾ ਜਾਏ, ਹੰਕਾਰ ਦੀ ਮੈਲ ਵੀ ਨਹੀਂ ਜਾਂਦੀ ਐਵੇਂ। ਸੋ ਪਾਤਸ਼ਾਹ ਕਹਿੰਦੇ, ਇਸ ਮਨ ਕਾ ਹੋਰ ਸੰਜਮ ਕੋ ਨਾਹੀ, ਵਿਣ ਸਤਿਗੁਰ ਕੀ ਸਰਣਾਏ। ਸਤਿਗੁਰ ਮਿਲਿਆ ਉਲਟੀ ਭਈ, ਕਹਿਣਾ ਕਿਛੁ ਨਾ ਜਾਏ। ਇਸ ਮਨ ਕਾ ਹੋਰ ਸੰਜਮ ਕੋ ਨਾਹੀ, ਵਿਣ ਸਤਿਗੁਰ ਕੀ ਸਰਣਾਏ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵਿੱਚ ਪੈਣ ਤੋਂ ਬਗੈਰ, ਚਰਨਾਂ 'ਚ ਡਿੱਗਣ ਤੋਂ ਬਿਨਾਂ, ਮਹਾਰਾਜ ਕਹਿੰਦੇ, ਸਾਡੇ ਇਸ ਮਨ ਨੂੰ ਹੋਰ ਕੋਈ ਵੀ ਸੰਜਮ ਨਹੀਂ ਭਾਈ। ਇਸ ਮਨ ਦਾ ਹੋਰ ਕੋਈ ਵੀ, ਮਹਾਰਾਜ ਕਹਿੰਦੇ, ਜਾਬਤਾ ਨਹੀਂ ਸਤਿਗੁਰੂ ਪਾਤਸ਼ਾਹ ਜੀਆਂ ਦੀ ਸ਼ਰਨ ਦੇ ਵਿੱਚ ਡਿੱਗਣ ਤੋਂ ਬਗੈਰ। ਕਹਿੰਦੇ, ਸਤਿਗੁਰ ਮਿਲਿਆ ਉਲਟੀ ਭਈ, ਕਹਿਣਾ ਕਿਛੁ ਨਾ ਜਾਏ।
ਸਤਿਗੁਰ ਮਿਲਿਆ ਉਲਟੀ ਭਈ, ਜੇ ਸਤਿਗੁਰੂ ਪਾਤਸ਼ਾਹ ਮਿਲ ਪੈਣ ਤੇ ਸੁਰਤੀ ਔਰ ਬਿਰਤੀ ਜਿਹੜੀ ਆ ਮਹਾਰਾਜ ਕਹਿੰਦੇ ਉਲਟ ਜਾਂਦੀ ਹੈ ਸੰਸਾਰ ਵਾਲੇ ਬੰਨਿਓ, ਮਾਇਆ ਵਾਲੇ ਬੰਨਿਓ। ਕਹਿਣਾ ਕਿਛੂ ਨਾ ਜਾਏ, ਹੋਰ ਇਸ ਦੀ ਬਾਬਤ ਕਿਹਾ ਕੁਝ ਨਹੀਂ ਜਾ ਸਕਦਾ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਭਣਤ ਨਾਨਕ ਸਤਿਗੁਰ ਕਉ ਮਿਲਦੋ ਮਰੈ, ਗੁਰ ਕੈ ਸ਼ਬਦ ਫਿਰ ਜੀਵੈ ਕੋਇ। ਮਮਤਾ ਕੀ ਮਲ ਉਤਰੈ, ਇਹੋ ਮਨ ਹੱਛਾ ਹੋਏ। ਭਣਤ ਨਾਨਕ ਸਤਿਗੁਰ ਕਉ ਮਿਲਦੋ ਮਰੈ। ਕਹਿੰਦੇ ਨੇ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿ ਸਤਿਗੁਰੂ ਪਾਤਸ਼ਾਹ ਜੀਆਂ ਨੂੰ ਮਿਲਦਾ ਹੋਇਆ ਜੇ ਕੋਈ ਜਗਿਆਸੂ ਜਨ ਗੁਰਮੁਖ ਗੁਰੂ ਪਿਆਰਾ ਹਉਮੈ ਵਾਲੇ ਬੰਨਿਓ ਮਰ ਜਾਵੇ, ਤਾਂ ਮਹਾਰਾਜ ਕਹਿੰਦੇ ਗੁਰ ਕੈ ਸ਼ਬਦ ਫਿਰ ਜੀਵੈ ਕੋਏ, ਤੇ ਫਿਰ ਕੋਈ ਵਿਰਲਾ ਹੀ ਗੁਰਮੁਖ ਗੁਰੂ ਪਿਆਰਾ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੇ ਦੁਆਰਾ ਸ਼ਬਦ ਨੂੰ ਕਮਾਉਂਦਾ ਹੋਇਆ ਆਤਮਿਕ ਜੀਵਨ ਜਿਊਣਾ ਕਰਦਾ ਹੈ। ਕਹਿੰਦੇ ਮਮਤਾ ਕੀ ਮਲ ਉਤਰੈ, ਇਹੋ ਮਨ ਹੱਛਾ ਹੋਏ। ਤੇ ਫਿਰ ਉਸ ਗੁਰਮੁਖ ਗੁਰੂ ਪਿਆਰੇ ਦੇ ਅੰਦਰੋਂ ਮਮਤਾ ਅਰਥਾਤ ਅਪਣੱਤ ਦੀ ਮੈਲ ਉਤਰ ਜਾਂਦੀ ਹੈ ਜੀਵਾਂ ਔਰ ਪਦਾਰਥਾਂ ਦੇ ਪ੍ਰਤੀ। ਔਰ ਮਹਾਰਾਜ ਕਹਿੰਦੇ ਇਹੋ ਮਨ ਹੱਛਾ ਹੋਏ, ਤੇ ਜਿਹੜਾ ਸਾਡਾ ਮਨ ਹੈ ਨਾ ਵਿਕਾਰੀ, ਮਹਾਰਾਜ ਕਹਿੰਦੇ ਹੱਛਾ ਹੋ ਜਾਂਦਾ, ਸਾਫ਼ ਸਵੱਛ ਹੋ ਜਾਂਦਾ, ਨਿਰਮਲ ਪਾਕ ਪਵਿੱਤਰ ਹੋ ਜਾਂਦਾ ਹੈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਵਡਹੰਸ ਮਹੱਲਾ ਤੀਜਾ। ਨਦਰੀ ਸਤਿਗੁਰ ਸੇਵੀਐ, ਨਦਰੀ ਸੇਵਾ ਹੋਏ। ਨਦਰੀ ਇਹੋ ਮਨ ਵਸ ਆਵੈ, ਨਦਰੀ ਮਨ ਨਿਰਮਲ ਹੋਏ। ਨਦਰੀ ਸਤਿਗੁਰ ਸੇਵੀਐ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਨਦਰ ਭਾਵ ਕਿਰਪਾ ਦ੍ਰਿਸ਼ਟੀ ਦੇ ਦੁਆਰਾ ਹੀ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਰਥਾਤ ਸਿਮਰਨ ਕੀਤਾ ਜਾਂਦਾ ਹੈ। ਅਤੇ ਨਦਰੀ ਸੇਵਾ ਹੋਏ, ਅਰਥਾਤ ਕਿ ਉਹਦੀ ਕਿਰਪਾ ਦ੍ਰਿਸ਼ਟੀ ਦੇ ਸਦਕਾ ਹੀ ਪਾਤਸ਼ਾਹ ਜੀ ਦਾ ਸਿਮਰਨ ਅਥਵਾ ਸੇਵਾ ਹੁੰਦੀ ਹੈ ਭਾਈ। ਕਹਿੰਦੇ ਨਦਰੀ ਇਹੋ ਮਨ ਵਸ ਆਵੈ, ਨਦਰੀ ਮਨ ਨਿਰਮਲ ਹੋਏ। ਉਸ ਅਕਾਲ ਪੁਰਖ ਵਾਹਿਗੁਰੂ ਅਥਵਾ ਗੁਰ ਪਰਮੇਸ਼ਰ ਦੀ ਨਦਰ ਭਾਵ ਕਿਰਪਾ ਦ੍ਰਿਸ਼ਟੀ ਦੇ ਦੁਆਰਾ ਹੀ ਸਾਡਾ ਇਹ ਮਨ ਵਸ ਦੇ ਵਿੱਚ ਆਉਂਦਾ, ਕੰਟਰੋਲ ਕਾਬੂ ਦੇ ਵਿੱਚ ਆਉਂਦਾ ਹੈ। ਔਰ ਨਦਰੀ ਮਨ ਨਿਰਮਲ ਹੋਏ, ਤੇ ਪਾਤਸ਼ਾਹ ਦੇ ਹੁਕਮ ਦੇ ਅਧੀਨ ਹੋ ਕੇ ਮਹਾਰਾਜ ਕਹਿੰਦੇ ਉਹਦੀ ਨਦਰ ਦੇ ਦੁਆਰਾ ਹੀ ਇਹ ਮਨ ਨਿਰਮਲ ਅਰਥਾਤ ਮੈਲ ਤੋਂ ਰਹਿਤ ਅਥਵਾ ਪਾਕ ਪਵਿੱਤਰ ਹੁੰਦਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮੇਰੇ ਮਨ ਚੇਤ ਸੱਚਾ ਸੋਏ, ਏਕੋ ਚੇਤਹਿ ਤਾ ਸੁਖ ਪਾਵਹਿ, ਫਿਰਿ ਦੂਖ ਨ ਮੂਲੇ ਹੋਇ। ਰਹਾਉ। ਮੇਰੇ ਮਨ ਚੇਤ ਸੱਚਾ ਸੋਇ, ਅਰਥਾਤ ਕਿ ਹੇ ਮੇਰੇ ਮਨਾ, ਤੂੰ ਉਸ ਸੱਚੇ ਪਰਮੇਸ਼ਰ ਨੂੰ ਚੇਤੇ ਕਰਨਾ ਕਰ। ਮਹਾਰਾਜ ਕਹਿੰਦੇ, ਏਕੋ ਚੇਤਹਿ ਤਾਂ ਸੁਖ ਪਾਵੈ, ਫਿਰ ਦੂਖ ਨਾ ਮੂਲੇ ਹੋਏ। ਰਹਾਉ। ਏਕੋ ਚੇਤਹਿ ਤਾਂ ਸੁਖ ਪਾਵਹਿ, ਅਰਥਾਤ ਕਿ ਜੇਕਰ ਤੂੰ, ਮਹਾਰਾਜ ਕਹਿੰਦੇ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕਰਨਾ ਕਰੇਗਾ, ਤਾਂ ਕੇਵਲ ਮਹਾਰਾਜ ਕਹਿੰਦੇ ਤਾਂ ਹੀ ਸੁੱਖ ਪਾਉਣਾ ਕਰੇਗਾ ਭਾਈ। ਔਰ ਮਹਾਰਾਜ ਕਹਿੰਦੇ ਉਸ ਸਦੀਵੀ ਸੁੱਖ ਤੋਂ ਉਪਰੰਤ ਕਹਿੰਦੇ ਫਿਰ ਦੂਖ ਨਾ ਮੂਲੇ ਹੋਏ, ਅਰਥਾਤ ਕਿ ਫਿਰ ਕੋਈ ਦੁਨਿਆਵੀ ਜਾਂ ਮਾਇਆਵੀ ਦੁੱਖ ਤੈਨੂੰ ਬਿਲਕੁਲੋਂ ਹੀ ਹੋਵੇਗਾ ਨਹੀਂ। ਸੋ ਰਹਾਉ, ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਨਦਰੀ ਮਰ ਕੈ ਜੀਵੀਐ, ਨਦਰੀ ਸ਼ਬਦ ਵਸੈ ਮਨ ਆਏ। ਨਦਰੀ ਹੁਕਮ ਬੁਝੀਐ, ਹੁਕਮੇ ਰਹੈ ਸਮਾਏ। ਨਦਰੀ ਮਰ ਕੈ ਜੀਵੀਐ, ਅਰਥਾਤ ਕਿ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਨਦਰ ਅਰਥਾਤ ਕਿਰਪਾ ਦ੍ਰਿਸ਼ਟੀ ਦੇ ਸਦਕਾ ਹੀ ਹਉਮੈ ਵਾਲੇ ਬੰਨਿਓਂ ਮਰ ਕੇ ਆਤਮਿਕ ਜੀਵਨ ਜੀਵੀਦਾ ਹੈ। ਔਰ ਮਹਾਰਾਜ ਕਹਿੰਦੇ, ਨਦਰੀ ਸ਼ਬਦ ਵਸੈ ਮਨ ਆਏ, ਅਰਥਾਤ ਕਿ ਉਹਦੀ ਕਿਰਪਾ ਦ੍ਰਿਸ਼ਟੀ ਦੇ ਸਦਕਾ ਹੀ ਪਾਤਸ਼ਾਹ ਜੀ ਦਾ ਸ਼ਬਦ ਆ ਕੇ ਮਨ ਦੇ ਵਿੱਚ ਵਸਦਾ ਹੈ। ਕਹਿੰਦੇ, ਨਦਰੀ ਹੁਕਮ ਬੁਝੀਐ, ਹੁਕਮੇ ਰਹੈ ਸਮਾਏ। ਨਦਰੀ ਹੁਕਮ ਬੁਝੀਐ, ਅਰਥਾਤ ਕਿ ਉਹਦੀ ਕਿਰਪਾ ਦ੍ਰਿਸ਼ਟੀ ਦੇ ਸਦਕਾ ਹੀ ਉਸ ਹਰੀ ਪਰਮੇਸ਼ਰ ਜੀ ਦੇ ਹੁਕਮ ਨੂੰ ਬੁੱਝੀਦਾ ਹੈ। ਕਹਿੰਦੇ ਹੁਕਮੇ ਰਹੈ ਸਮਾਏ, ਤੇ ਜਿਹੜਾ ਵੀ ਉਹਦੀ ਕਿਰਪਾ ਦ੍ਰਿਸ਼ਟੀ ਸਦਕਾ ਉਹਦੇ ਹੁਕਮ ਨੂੰ ਬੁੱਝ ਲੈਂਦਾ ਨਾ, ਫਿਰ ਮਹਾਰਾਜ ਕਹਿੰਦੇ ਉਹਦੇ ਹੁਕਮ ਦੇ ਵਿੱਚ ਸਮਾਇਆ ਹੀ ਰਹਿੰਦਾ ਹੈ, ਲੀਨ ਹੀ ਰਹਿੰਦਾ ਹੈ, ਗਵਾਚਾ ਹੀ ਰਹਿੰਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ, ਜਿਨ ਜਿਹਵਾ ਹਰ ਰਸਨਾ ਚਖਿਓ, ਸਾ ਜਿਹਵਾ ਜਲ ਜਾਉ। ਅਨ ਰਸ ਸਾਦੇ ਲਗ ਰਹੀ, ਦੁਖ ਪਾਇਆ ਦੂਜਾ ਭਾਏ। ਜਿਨ ਜਿਹਵਾ ਹਰ ਰਸਨਾ ਚਖਿਓ, ਜਿਹੜੀ ਵੀ ਜ਼ੁਬਾਨ ਨੇ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਰਸ ਨੂੰ ਚੱਖਿਆ ਹੀ ਨਹੀਂ, ਮਾਣਿਆ ਹੀ ਨਹੀਂ, ਭੋਗਿਆ ਹੀ ਨਹੀਂ। ਮਹਾਰਾਜ ਕਹਿੰਦੇ, ਸਾ ਜਿਹਵਾ ਜਲ ਜਾਉ, ਜ਼ੁਬਾਨ ਸੜ ਜਾਵੇ, ਲੂਸ ਜਾਵੇ। ਕਹਿੰਦੇ, ਅਨ ਰਸ ਸਾਦੇ ਲਗ ਰਹੀ, ਦੁਖ ਪਾਇਆ ਦੂਜਾ ਭਾਏ।
ਤੇ ਉਹ ਜ਼ਬਾਨ ਜਿਹੜੀ ਹੋਰਨਾਂ ਹੀ ਰਸਾਂ ਕਸਾਂ ਦੇ ਵਿੱਚ, ਸਵਾਦਾਂ ਦੇ ਵਿੱਚ ਲੱਗ ਰਹੀ ਹੈ, ਮਹਾਰਾਜ ਕਹਿੰਦੇ ਦੁੱਖ ਪਾਇਆ ਦੂਜੈ ਭਾਏ। ਤੇ ਉਸ ਰਸਨਾ ਨੇ, ਉਸ ਜੀਭਾ ਨੇ ਮਹਾਰਾਜ ਕਹਿੰਦੇ ਦੂਜ ਭਾਵ ਦੇ ਵਿੱਚ ਗਲਤਾਨ ਹੋ ਕੇ, ਦੂਜ ਪ੍ਰੇਮ ਦੇ ਵਿੱਚ ਲੱਗ ਕੇ ਦੁੱਖ ਪਾਉਣਾ ਕੀਤਾ ਹੈ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸਭਨਾ ਨਦਰ ਏਕ ਹੈ, ਆਪੇ ਫਰਕ ਕਰੇ। ਨਾਨਕ ਸਤਿਗੁਰ ਮਿਲਿਆ ਫਲ ਪਾਇਆ, ਨਾਮ ਵਡਾਈ ਦੇ। ਸਭਨਾ ਨਦਰ ਏਕ ਹੈ, ਸਾਰਿਆਂ ਤੇ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੀ ਇੱਕੋ ਜਿਹੀ ਕਿਰਪਾ ਦ੍ਰਿਸ਼ਟੀ ਹੈ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਆਪੇ ਫਰਕ ਕਰੇ, ਸਾਰੇ ਜੀਵਾਂ ਦੇ ਵਿੱਚ ਫਰਕ ਅਥਵਾ ਭੇਦ ਜਾਂ ਅੰਤਰ ਵੀ ਉਹਨੇ ਆਪ ਹੀ ਰੱਖਿਆ ਹੋਇਆ ਹੈ। ਕਹਿੰਦੇ ਨਾਨਕ ਸਤਿਗੁਰ ਮਿਲਿਆ ਫਲ ਪਾਇਆ, ਨਾਮ ਵਡਾਈ ਦੇ। ਨਾਨਕ ਸਤਿਗੁਰ ਮਿਲਿਆ ਫਲ ਪਾਇਆ। ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹਨੂੰ ਵੀ ਸਤਿਗੁਰੂ ਪਾਤਸ਼ਾਹ ਆਪ ਆ ਕੇ ਮਿਲਣਾ ਕਰਦੇ ਹਨ, ਉਹ ਗੁਰਮੁਖ ਗੁਰੂ ਪਿਆਰਾ ਨਾਮ ਰੂਪੀ ਫਲ ਨੂੰ ਪਾਉਣਾ ਕਰਦਾ ਹੈ। ਔਰ ਪਾਤਸ਼ਾਹ ਆਪ ਹੀ ਬਿਧ ਬਣਾ ਕੇ ਉਹਨਾਂ ਨੂੰ ਨਾਮ ਵਡਾਈ ਦੇ, ਅਰਥਾਤ ਕਿ ਨਾਮ ਦੇ ਦੁਆਰਾ ਵਡਿਆਈਆਂ ਬਖਸ਼ ਦਿੰਦੇ ਨੇ, ਝੋਲੀਆਂ ਭਰ ਦਿੰਦੇ ਨੇ। ਸੋ ਮਹਾਰਾਜ ਕਹਿੰਦੇ, ਸਭਨਾ ਨਦਰ ਏਕ ਹੈ, ਆਪੇ ਫਰਕ ਕਰੇ। ਨਾਨਕ ਸਤਿਗੁਰ ਮਿਲਿਆ ਫਲ ਪਾਇਆ, ਨਾਮ ਵਡਾਈ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।